ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਡਾਢੀ ਦੇ ਕੋਲ ਅੱਜ ਸ਼ਾਮੀ ਕਰੀਬ ਪੰਜ ਵਜੇ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਹੈ ਅਤੇ ਇੱਕ ਕਾਬੂ ਹੋਈ ਆਲਟੋ ਕਾਰ ਫੁੱਟਪਾਥ ਦੇ ਵੱਜਣ ਦੇ ਨਾਲ ਪੁਲ ਦੀ ਰੇਲਿੰਗ ਵਿੱਚ ਜਾ ਵੱਜੀ, ਜਿਸ ਨਾਲ ਮੌਕੇ ਤੇ ਇੱਕ ਔਰਤ ਦੀ ਮੌਤ ਹੋ ਗਈ ਹੈ, ਜਦਕਿ ਇੱਕ ਔਰਤ ਅਤੇ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹਨ, ਜਿਨ੍ਹਾਂ ਨੂੰ ਇਲਾਜ ਲਈ ਸ਼੍ਰੀ ਅਨੰਦਪੁਰ ਸਾਹਿਬ ਦੇ ਸਿਵਲ ਹਸਪਤਾਲ ਭੇਜਿਆ ਗਿਆ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਇੱਕ ਸੌ ਅੱਠ ਨੰਬਰ ਐਂਬੂਲੈਂਸ ਰਾਹੀਂ ਜ਼ਖਮੀਆਂ ਨੂੰ ਇਲਾਜ ਲਈ ਸ਼੍ਰੀ ਅਨੰਦਪੁਰ ਸਾਹਿਬ ਦੇ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਤੇ ਮ੍ਰਿਤਕ ਦੀ ਲਾਸ਼ ਨੂੰ ਇੱਕ ਸੌ ਅੱਠ ਨੰਬਰ ਐਂਬੂਲੈਂਸ ਰਾਹੀਂ ਹਸਪਤਾਲ ਵੀ ਭੇਜ ਦਿੱਤਾ ਗਿਆ ਹੈ। ਬਿਊਰੋ ਰਿਪੋਰਟ, Mera Punjab News.
ਸਾਨੂੰ ਪਤਾ ਲੱਗਾ ਜਿਹੜੇ ਨਾ ਵੀ ਇੱਥੇ ਇੱਕ ਦੋ ਬੰਦੇ ਜ਼ਖਮੀ ਹੋ ਗਏ, ਅਨੰਦਪੁਰ ਸਾਹਿਬ ਭੇਜਦੇ ਹਸਪਤਾਲ, ਇੱਕ ਲੇਡੀ ਜਿਹਦੀ ਡੈਥ।
ਅੱਛਾ ਜੀ। ਇਹ ਕਦ ਕਿ- ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਇਨਫੋਰਮੇਸ਼ਨ ਹੋਈ?
ਇਹ ਟਾਈਮ ਤਾਂ ਅਸੀਂ ਨੋਟ ਨਹੀਂ ਕੀਤਾ, ਥੋੜ੍ਹੀ ਦੇਰ ਦੀ ਗੱਲ, ਪੰਜ ਸੱਤ ਮਿੰਟ 'ਚ ਅਸੀਂ ਇੱਥੇ ਆ ਗਏ, ਪੰਜ ਕੁ ਮਿੰਟ 'ਚ ਮੇਰੇ ਖਿਆਲ ਤਕਰੀਬਨ ਕੀਰਤਪੁਰ ਸਾਹਿਬ ਤੇ ਖੜ੍ਹੇ।
ਬੰਦੇ।
ਇਹ ਜਿਹੜਾ ਹਾਦਸਾ ਹੋਇਆ ਕਿੱਦਾਂ ਉਹ ਦੇਖਿਆ ਤੁਸੀਂ?
ਇਹ ਬ- ਇੱਧਰ ਤੇ ਜਾਂਦੇ ਵੱਜ ਗਏ ਜਨਾਬ।
ਅਹ ਕਾਹਦੇ ਨਾਲ ਵੱਜਿਆ ਜੀ ਇਹ?
ਹਾਂ, ਬ- ਕਲਵਰਟ ਨਾਲ ਵੱਜ ਗਈ।
ਅੱਛਾ ਜੀ।
ਹਾਂਜੀ ਹਾਂ।
ਤਾਂ ਬੰਦੇ ਕਿੰਨੇ ਕੁ ਜ਼ਖਮੀ ਹੈ ਜੀ?
ਤਿੰਨ ਬੰਦੇ, ਦੋ ਦਾ ਮੌ- ਇੱਕ ਦੇ ਮੌਕੇ ਤੇ ਗਈ, ਦੋ ਬੰਦੇ ਜ਼ਖਮੀ ਹੈ।
ਅੱਛਾ ਜੀ।
ਹਾਂ, ਇੱਕ ਜਨਾਨੀ, ਇੱਕ ਮਰਦ ਡਰਾਈਵਰ।
ਓਕੇ।
ਹਾਂ।